ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ?
ਚੜ੍ਹ ਹੋ ਜਾਣਾ, ਉੱਪਰ ਚੜ੍ਹ ਜਾ।
ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਨਹੀਂ ਚੜ ਹੁੰਦਾ ਤਾਂ ਚੜ ਜਾਂਦਾ ਤੂੰ ਨਹੀਂ ਨੀਚੇ ਕਿਹੜਾ ਹੱਥ ਵੀ ਪਾਉਣਾ।
ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ
ਜਾਲੀ ਹੁੰਦੀ ਆ, ਰਹਿਣ ਦੇ ਨਿਕਲਦੀ।
ਨਹੀਂ, ਜਾਲੀ ਨਹੀਂ ਨਿਕਲਦੀ।
ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਆ
ਕਿਤੇ ਨਹੀਂ ਚੱਲੀ ਹੈਗੀ ਜਾਲੀ।
ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਉਸ ਲਾ ਕੇ ਦੇ
ਪੈਰ ਰੱਖ।
ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਬੱਚੇ ਸਕੂਲੋਂ ਆ ਗਏ ਸੀਗੇ ਤੇ ਮੈਂ ਜਸਕਰਨ ਨੂੰ ਇਹ ਉਡੀਕ ਰਹੀ ਸੀਗੀ।
ਜਾੜੇ ਨੂੰ ਆ।
ਮੈਂ ਕਿਹਾ ਜਦੋਂ ਆ ਜਾਊਗਾ ਨਾ, ਇਹ ਤੋਂ ਤਾਂ ਪਰਦੇ ਲਾਹ ਲਾਂਗੇ।
ਇੱਟਾਂ ਚੱਕ ਜਾਲੀ, ਇੱਟਾਂ ਲੈ।
ਲਿਆ।
ਤੇ ਮੈਂ ਇਹਨੂੰ ਕਹਿ ਰਹੀ ਸੀਗੀ ਵੀ ਜਾਲੀ ਦੇ ਉੱਤੇ ਚੜ੍ਹ ਕੇ ਪਰਦੇ ਲਾ ਦੇ।
ਨਹੀਂ ਯਾਰ, ਫੇਰ ਤੁਹਾਡੀ ਖੰਡ ਪੌੜੀ ਲਿਆ ਯਾਰ, ਥੋੜੀ ਪੌੜੀ ਲਿਆ, ਮੰਮੀ ਲੈ ਕੇ ਆਵਾਂ।
ਅੱਗੇ ਇਹ ਲਾ ਦਿੰਦਾ ਹੁੰਦਾ ਸੀਗਾ ਤੇ ਹੁਣ ਇਹ ਤੋਂ ਨਹੀਂ ਚੜ੍ਹ ਹੋਇਆ ਹੈਗਾ। ਕਹਿੰਦਾ ਹੁਣ ਮੈਂ ਵੱਡਾ ਹੋ ਗਿਆ ਵੀ ਨਾਲੇ ਮੇਰਾ ਵਜਨ ਵੀ ਵੱਧ ਗਿਆ, ਨਾਲੇ ਕਹਿੰਦਾ ਪੈਰ ਵੱਡੇ ਹੋ ਗਏ ਵੀ ਫਸਦੇ ਨਹੀਂ ਗੇ, ਵੀ ਮੇਰੇ ਤੋਂ
ਥੋੜੀ ਜਿਹੀ
ਆ ਜਾ ਲੱਗ
ਚੜ੍ਹ ਨਹੀਂ ਹੋਇਆ। ਚੜ੍ਹਨ ਦੀ ਕੋਸ਼ਿਸ਼ ਤਾਂ ਕਰ ਰਿਹਾ ਸੀਗਾ ਪਰ ਚੜ੍ਹ ਨਹੀਂ ਹੋਇਆ ਹੈਗਾ।
ਹੁਣ ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਦੇ ਵਿੱਚ ਗੱਲ ਕਰ ਰਹੇ ਹੋ।
ਫਿਰ ਵਿਚਾਰਾ ਥੱਲਿਓਂ ਜਾ ਕੇ ਨਾ ਤੂੜੀ ਵਾਲੇ ਕਮਰੇ ਚੋਂ ਪੌੜੀ ਚੱਕ ਲਿਆ ਛੋਟੀ
ਜੇ ਤੁਸੀਂ ਸਪੈਸੀਫਿਕ
ਟੈਂਕੀ ਭਰੀ ਦਾ ਕੀ ਫਾਇਦਾ?
ਤੇ ਫਿਰ ਉਹਦੇ ਨਾਲ
ਕਹੋਗੇ ਤਾਂ ਮੈਂ
ਫੇਰ ਖਾਲੀ ਹੋ ਗਈ।
ਚੜ੍ਹ ਕੇ ਇਹਨੇ ਪਰਦੇ ਲਾਹੇ।
ਉਹ ਗੇਟ ਵਾਲ ਖੋਲਤਾ ਸਾਰਾ ਹੀ ਉਹਨੇ, ਕੁੰਡ ਭਰ ਗਈ।
ਲੈਂਡ ਦਾ ਉਹ ਲੈਂਡ
ਖੜਕ ਰੱਖ
ਚੱਲ ਚੱਲ ਚੱਲ, ਨਹੀਂ
ਬਿਲਕੁਲ ਠੀਕ ਹੈ, ਇੰਡਸਟਰੀ ਲਈ ਮਿਲੀ ਸੀ, ਬੇਸਿਕ ਇੰਡਸਟਰੀਆਂ ਲਈ ਮਿਲੀ ਸੀ।
ਉਹ ਕਰ ਲੈਂਦਾ ਬੰਦ।
ਬਸ ਹੁਣ ਤਾਂ ਖਾਲੀ ਹੋ ਗਈ,
ਜਦੋਂ ਜਿਹੜੇ ਆਰੋਪ ਲਗਾ ਰਹੇ ਆ, ਉਹਨਾਂ ਦੀ ਸਰਕਾਰ ਸੀ ਦੋ ਹਜ਼ਾਰ ਪੰਜ ਵਿੱਚ, ਉਦੋਂ
ਹੁਣ ਦੁਬਾਰਾ ਭਰਨੀ ਪੈਣੀ ਹੈ।
ਨਹੀਂ, ਫੁੱਲ ਭਰੀ ਤੀ, ਹਲੇ ਆਉਂਦਾ ਹੋਣਾ।
ਇੰਡਸਟਰੀਅਲ ਪਾਰਕ ਦੀ ਪਾਲਿਸੀ ਆਈ ਸੀ।
ਉੱਪਰ ਤੱਕ ਭਰ ਗਈ ਕੁੰਡ।
ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਜਿਹਦੇ ਕੋਲ ਦਸ ਏਕੜ ਤੋਂ ਵੱਧ ਲੈਂਡ ਹੈ,
ਏ
ਅੱਛਾ, ਹੋਊਗਾ ਪਾਣੀ।
ਉਹ ਸੱਠ ਤੀਹ ਦਸ ਵਿੱਚ
ਨਾਟ ਨੂਟ
ਜਾਨੀ ਹਾਂ ਨਹੀਂ
ਕਨਵਰਟ ਕਰ ਸਕਦਾ।
ਉਹ ਆਉ ਫੇਰ ਮੁਸਕਾਨ ਸੇ
ਅਸੀਂ ਉਸੇ ਪਾਲਿਸੀ 'ਚ ਉਹਨੂੰ ਕਨਵਰਟ ਕੀਤਾ।
ਖੋਲੇ ਜਾਣਾ
ਨਹੀਂ ਬੋਲਣਾ।
ਦੋ ਇੰਡਸਟਰੀਆਂ ਲਈ ਅਲਾਟ ਹੋਈ ਸੀ। ਅੱਜ ਦੀ ਡੇਟ ਵਿੱਚ ਉੱਥੇ
ਬੋਲੇ ਕਿਸ ਤਰ੍ਹਾਂ
ਘੁਮਾ ਇਹਨੂੰ।
ਸਤਾਸੀ ਇੰਡਸਟਰੀਜ਼ ਚੱਲ ਰਹੀਆਂ, ਇੱਕ ਸੌ ਸਤਾਰਾਂ ਪਲਾਟ ਇੰਡਸਟਰੀ ਦੇ ਕੱਟੇ ਗਏ ਸੀ
ਜਾ ਖੰਡ ਖੜਕ ਮਨੋ
ਕੀ ਕਰੇਗਾ?
ਜਾ ਭੱਜ ਪੇਚਕਸ ਲਿਆ ਕਦੇ।
and it is a matter of record.
ਪੇਚਕਸ ਪੇਚਕਸ ਜਿੱਥੇ ਉਹ ਹਰਾ ਜਿਹਾ ਪੇਚ।
ਹੈ ਜੀ।
ਹੁੰਦਾ ਹੀ ਹੋਣਾ।
ਸੈਬੀ ਦੀ ਮੇਰੇ ਕੋਲ ਜੱਜਮੈਂਟ ਪਈ ਹੈ, ਜੇ ਤੁਸੀਂ ਪੁੱਛ ਰਹੇ ਹੋ, ਜਿਹਦੇ ਵਿੱਚ ਕਲੀਅਰਲੀ ਲਿਖਿਆ ਹੋਇਆ, ਮੈਂ ਤੁਹਾਨੂੰ ਭੇਜ ਦੂੰਗਾ, ਕਿ there has been no financial gain made by me or my any associates.
ਆ ਸੀਮਟ ਲਾਉਣੇ ਆ ਜਾਲੀ ਨੂੰ ਮੰਮਾ। ਆਏ ਇੱਧਰ ਪਾਸੇ cement ਲੱਗੂਗਾ।
Resign ਇਸ ਤਰ੍ਹਾਂ ਜੀ, ਜਦੋਂ ਇੱਕ ਕੋਡ ਆਫ
ਕਰਦੇ ਹਾਂ, ਲੈਂਡ ਪੂਲਿੰਗ ਪਾਲਿਸੀ ਦਾ ਜਿਸ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਵਿੱਚ ਵੀ ਵਿਰੋਧ ਵਧਦਾ
ਨਾ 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 ਜਾਈ ਨਾ, ਖੜ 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 ਕੇ।
ਮੈਂ ਪੇਚਕਸ ਥੱਲੇ ਲੱਭ ਕੇ ਲੈ ਕੇ ਆਉਂਦੀ, ਦੂਸਰਾ ਆਉਂਦਾ ਕੁਛ
ਹੋਇਆ ਨਜ਼ਰ ਆ ਰਿਹਾ। ਸੰਗਰੂਰ ਜ਼ਿਲ੍ਹੇ ਦੇ ਵਿੱਚ ਆਪ ਦੇ ਸਾਬਕਾ ਪ੍ਰਧਾਨ ਦੇ ਵੱਲੋਂ ਪਾਰਟੀ ਛੱਡ ਦਿੱਤੀ ਗਈ।
ਮੈਨੂੰ ਡਰ ਲੱਗਣਾ।
ਆਮ ਆਦਮੀ ਪਾਰਟੀ ਛੱਡ ਕੇ ਹਰਦੀਪ ਸਿੰਘ ਤੂਰ ਕਾਂਗਰਸ ਦੇ ਵਿੱਚ ਸ਼ਾਮਲ ਹੋਏ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਖੁੱਲ ਜੂ।
ਵਿਜੇਇੰਦਰ ਸਿੰਗਲਾ ਦੀ ਮੌਜੂਦਗੀ ਦੇ ਵਿੱਚ ਹਰਦੀਪ ਸਿੰਘ ਤੂਰ ਨੇ ਕਾਂਗਰਸ ਜੁਆਇਨ ਕੀਤੀ ਹੈ।
ਆਹ ਉਹਦੇ ਉੱਧਰ ਨੂੰ ਨਿਕਲ ਜਾਣਾ ਜੱਸੂ।
ਆਪ ਸਰਕਾਰ ਦੀਆਂ ਕਿਸਾਨ ਵਿਰੋਧੀ ਨੀਤੀਆਂ ਦੇ ਕਾਰਨ ਇਹ ਫੈਸਲਾ ਲਿਆ ਗਿਆ।
ਆਹ ਦੇਖ, ਉਹ ਨਟ ਖੁੱਲ੍ਹਾ ਹੀ ਆ।
ਹੋਈ ਹੋਈ
ਹਾਂ, ਉਧਰ ਨੂੰ ਕੱਢ ਲੈਂਦੇ ਆ।
ਹਰਦੀਪ ਸਿੰਘ ਦੇ ਵੱਲੋਂ ਜ਼ਿਕਰ ਕੀਤਾ ਗਿਆ।
ਆ ਜਾ।
ਮਾਰ ਕੇ
ਹਰਦੀਪ ਸਿੰਘ ਤੂਰ ਨੇ
ਉਧਰ ਉਧਰ
ਇਹਨੂੰ ਤਾਂ ਚੱਕ ਲੈਣਾ।
ਆਮ ਆਦਮੀ ਪਾਰਟੀ ਨੂੰ ਭ੍ਰਿਸ਼ਟ ਦੱਸਿਆ। ਭਵਾਨੀਗੜ੍ਹ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ ਹਰਦੀਪ ਸਿੰਘ ਤੂਰ। ਲੈਂਡ ਪੂਲਿੰਗ ਯੋਜਨਾ ਕਿਸਾਨਾਂ ਸਮੇਤ ਕਾਰੋਬਾਰ ਨੂੰ ਤਬਾਹ ਕਰ ਰਹੀ ਹੈ।
ਪਾਰ ਸੁੱਖ ਹੋਰ ਜਾਂਦੀ ਉਮਰ ਦੇ ਵਿੱਚ ਮੈਨੂੰ
ਵਿਜੇਇੰਦਰ ਸਿੰਗਲਾ ਕਾਂਗਰਸ ਪਾਰਟੀ ਦੇ ਨੁਮਾਇੰਦੇ ਜ਼ਿਕਰ ਕਰਦੇ ਹੋਏ ਨਜ਼ਰ ਆਏ।
ਆ ਜਾ ਜੱਸੂ, ਅੱਗੇ ਤਾਂ ਚੜ ਜਾਂਦੇ ਸੀ।
ਉਹ ਉਦੋਂ ਵਜਨ ਘੱਟ ਹੁੰਦਾ ਸੀ, ਵਜਨ ਵੀ ਘੱਟ ਹੁੰਦੇ, ਪੈਰ ਵੀ ਛੋਟੇ ਹੁੰਦੇ ਸੀ ਉਦੋਂ।
ਹਾਂ, ਪੈਰ ਵੀ ਵੱਡੇ ਹੋ ਗਏ ਹੁਣ, ਵਜਨ ਵੀ ਵੱਧ ਗਿਆ ਲੱਡੂ ਦਾ।
ਮੈਂ ਸਮਝਦਾ ਕਿ ਅੱਜ ਜਦੋਂ ਤੂਰ ਸਾਹਿਬ ਨੇ ਦੇਖ, ਹਰਦੀਪ ਜੀ ਨੇ ਦੇਖਿਆ ਕਿ ਉਹ ਗੱਲਾਂ ਦੇ ਉੱਪਰ ਉਹ ਸਮੇਂ ਦੇ ਵਿੱਚ ਆਪਣੇ ਸਾਥੀਆਂ ਸਮੇਤ ਮੇਰੇ ਬਲਾਕ ਪ੍ਰਧਾਨ ਤੇ ਸਮੁੱਚੀ ਟੀਮ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਦੀ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ, ਉਹਨਾਂ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਣਦਾ ਮਾਣ ਸਨਮਾਨ ਪਾਰਟੀ ਵਿੱਚ ਦਿੱਤਾ ਜਾਊਗਾ ਔਰ ਉਹ ਸਾਡੀ ਟੀਮ ਦੀ ਕੜੀ ਬਣ ਕੇ ਆਉਣ ਵਾਲੇ ਸਮੇਂ 'ਚ ਇਸ ਇਲਾਕੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ।
ਤਾਂ ਮੇਰਾ ਆਉਂਦਾ ਆਪੇ ਡਾੜਾ ਆਣਾ ਤੈਨੂੰ ਲੋਕਾਂ ਨੇ ਕਹਿਣਾ ਜਵਾਕ ਤੋਂ ਕੰਮ ਕਰਵਾਉਂਦੇ। ਸਹੀ ਗੱਲ ਆ। ਮੰਮੀ ਕੋ ਚੋੜ ਨਹੀਂ ਹੁੰਦਾ, ਕਾਪੀ ਡਾੜਾ ਆਇਆ ਨਾ, ਇਹ ਕਾਪੀ ਰਾੜ ਆਇਆ ਨਾ। ਅਗਲੇ ਨੇ ਕਹਿਣਾ ਜਵਾਕ ਜਵਾਕ ਤੋਂ ਕੰਮ ਕਰਾਉਂਦੇ ਆ।
ਪੈਪ ਕੱਢ ਕੇ ਦੇਖ, ਪੈਪ।
ਤਾਂ ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ
ਲੈਂਡ ਪੂਲਿੰਗ ਦਾ ਵਿਰੋਧ ਕਰਦੇ ਕਰਦੇ ਹੋਏ ਅੱਜ ਆਮ ਆਦਮੀ ਪਾਰਟੀ ਸੱਦੀ ਹੈ।
ਪੈਰ ਕੱਢ ਲਾ ਬਸ। ਚੱਲ, ਇੰਨਾ ਕੁ ਕੰਮ।
ਮੈਂ ਵੱਡੇ ਵੀਰ ਜੋਗਿੰਦਰ ਸਿੰਗਲਾ ਜੀ ਦੇ ਅਗਵਾਈ ਵਿੱਚ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਨਵੀਂ ਜ਼ਿੰਮੇਵਾਰੀ ਦੀ ਸ਼ੁਰੂਆਤ ਕੀਤੀ ਹੈ।
ਫੜ ਲਾ, ਫੜ ਲਾ ਪੈਰ, ਪੈਰ ਇੱਥੋਂ ਫੜ ਲਾ, ਇਹਦਾ ਗਿਰ ਜਾਣਾ। ਚੱਲ
ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪੰਜੋ ਨੇ ਅੱਜ ਸਾਰੇ ਵਲੰਟੀਅਰ ਮਿਲ ਕੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊ, ਉਹਨਾਂ ਨੂੰ ਸਾਨੂੰ ਦੋਨਾਂ ਨੂੰ
ਚੱਲ, ਕਸੀ ਨਾ, ਬਸ ਕਸੀ ਨਾ।
ਮਾੜਾ ਜਿਹਾ ਲਾਣਾ ਪੈਰ ਨਾ ਗਿਰ ਜੇ।
ਭਜਾਉਣਾ ਪਊਗਾ। ਮੈਂ ਇਹੀ ਬੇਨਤੀ ਕਰਦਾ ਵੀ ਜੱਟਾਂ ਨੂੰ ਡਾਂਗ ਸੱਚੀਓ ਚੱਕਣੀ ਪਊਗੀ, ਲੈਂਡ ਪੂਲਿੰਗ ਪਾਲਿਸੀ ਵਾਪਸ ਕਰਨੀ ਪਊਗੀ।
ਮਾੜਾ ਜਿਹਾ ਕਸ।
ਆਪਣੇ ਪੰਜਾਬ ਖੇਤੀ ਪ੍ਰਧਾਨ ਸੂਬਾ ਜੀ, ਆਪਣੇ ਲਵੇ ਜ਼ਮੀਨਾਂ ਨਹੀਂ ਪਈਆਂ, ਪਰ ਆਪਾਂ ਪੂਰੇ ਸੂਬਾ ਹੀ ਖਤਮ ਹੋ ਜੂ।
ਐ ਬੋੜੀ ਜਦੋਂ ਚੁੱਟੀ ਭੱਜ ਲੱਗ ਜਾਂਦੀ ਆ।
ਇਹ ਮੇਰਾ ਪੈਸਾ ਸੀ ਤੇ ਘਟਿਆ ਵੀ। ਸਕਦੇ ਕੌਣ ਸੱਚਾ ਭਾਰਤੀ ਹੈ? ਬੀਤੇ ਸਾਲ ਸੁਪਰੀਮ ਕੋਰਟ ਨੇ ਰਾਹੁਲ ਗਾਂਧੀ ਨੂੰ ਫਟਕਾਰ ਲਾਈ।
ਹਾਂਜੀ, ਲਓ ਜੀ, ਆ ਗਏ ਧਾਰਾਂ ਵਗੈਰਾ ਚੋ ਕੇ। ਤੇ ਉਹੀ ਗੱਲ ਹੋਈ, ਜਿਹੜੇ ਕੱਲ੍ਹ ਦੋ ਕਮਰੇ ਸਾਫ਼ ਕਰ ਲਏ ਕਰ ਲਏ, ਅੱਜ ਨਹੀਂ ਲੱਗ ਹੋਇਆ, ਕਿਉਂਕਿ ਜੇ ਇੱਕ ਤਾਂ ਮੀਂਹ ਬਹੁਤ ਹੈਰਾਨ ਕਰੀ ਜਾਂਦਾ, ਅੱਜ ਵੀ ਬੱਦਲਵਾਈ ਸੀਗੀ ਤੇ ਕਣੀਆਂ ਵੀ ਆ ਗਈਆਂ। ਤੇ ਫਿਰ ਕੱਲ੍ਹ ਜਿਹੜੇ ਕੱਪੜੇ ਰਹਿ ਗਏ ਸੀਗੇ ਉਹ ਅੱਜ ਧੋਤੇ, ਪਰਦੇ ਵਗੈਰਾ ਤੂੜੀ ਲੱਗ ਗਈ ਪਿੰਡੇ ਨੂੰ ਧਾਰਾਂ ਚੋ ਕੇ ਇੰਨਾ, ਤੇ ਫਿਰ ਉਹ ਕੱਖ ਵਗੈਰਾ ਲੱਗ ਜਾਂਦੇ ਜਦੋਂ ਪਾਉਂਦੇ ਆ। ਤੇ ਮਤਲਬ ਜਿਹੜੇ ਕੱਲ੍ਹ ਕੱਪੜੇ ਰਹਿ ਗਏ ਸੀ ਉਹ ਵੀ ਅੱਜ ਧੋਤੇ, ਫਿਰ ਕੁਛ ਲੋਬੀ ਦੇ ਜਿਸ ਕਾਰਨ ਤੋਂ ਮੈਂ ਲਹਾਤੇ ਸੀਗੇ ਪਰਦੇ, ਉਹ ਧੋਤੇ। ਤੇ ਇੱਕ ਡੇਲੀ ਵਾਲੇ ਕੱਪੜੇ, ਡੇਲੀ ਵਾਲੇ ਕੱਪੜੇ ਰੋਜ਼ ਹੀ ਹੋ ਜਾਂਦੇ ਨੇ, ਉਹ ਵੀ ਧੋਣ ਨੂੰ ਕਾਫੀ ਹੋ ਗਏ ਸੀ। ਨਾਲੇ ਕੱਲ੍ਹ ਮੈਂ ਧੋਤੇ ਸੀਗੇ, ਫਿਰ ਵੀ ਇੰਨੇ ਹੋ ਗਏ। ਤੇ ਅੱਜ ਤਾਂ ਬਸ ਇਹੀ ਕੰਮ ਨਿਬੜ ਨਿਬੇੜ ਹੋਇਆ। ਤੇ ਜਦੋਂ ਨਾ ਇਕੱਲੇ ਜਾਣੇ ਹੋਵੇ, ਫਿਰ ਜਿਹੜੇ ਡੇਲੀ ਵਾਲਾ ਕੰਮ ਹੁੰਦਾ ਉਹੀ ਮਾਰ ਲੈਂਦਾ ਇਕੱਲੇ ਬੰਦੇ ਨੂੰ, ਤਾਂ ਬਹੁਤ ਜ਼ਿਆਦਾ ਹੋ ਜਾਂਦਾ ਡੇਲੀ ਵਾਲਾ ਕੰਮ। ਫਿਰ ਮੈਂ ਅੱਜ ਰਹਿਣੇ ਦਿੱਤਾ, ਮੈਂ ਕਿਹਾ ਚਲੋ ਛੱਡੋ ਪਰੇ, ਅੱਜ ਨਹੀਂ ਧੋ ਹੈ ਨਾ ਕੁਛ ਵੀ ਝਾੜਦੇ, ਅੱਜ ਕੱਪੜੇ ਧੋਨੇ ਆ। ਤੇ ਕੱਪੜੇ ਧੋ ਕੇ ਸਾਰੇ ਬਾਹਰ ਪਾਏ, ਕਣੀਆਂ ਆ ਗਈਆਂ, ਉੱਥੋਂ ਚੱਕੇ ਤੇ ਹੁਣ ਮੰਜੇ 'ਤੇ ਪਾਏ ਪਏ ਨੇ। ਮੈਂ ਕਿਹਾ ਵੀ ਹੁਣ ਮੌਸਮ ਠੀਕ ਆ, ਹੁਣ ਹਵਾ ਚੱਲ ਰਹੀ ਆ, ਮੌਸਮ ਵੀ ਨਿਖਰ ਗਿਆ। ਫਿਰ ਮੈਂ ਪਰਦੇ ਹੀ ਰਹਿਣ ਤੇ ਬਾਹਰ, ਮੈਂ ਕਿਹਾ ਵੀ ਹੁਣ ਨਹੀਂ ਮੈਂ ਸੁੱਕਣੇ ਪਾਉਣੇ ਹੈਗੇ ਬਾਰ-ਬਾਰ, ਤੇ ਹੁਣ ਅੰਦਰ ਹੀ ਪਏ ਰਹਿਣਗੇ, ਜਿੰਨੇ ਸੁੱਕਣੇ ਹੋਣਗੇ ਸੁੱਕ ਜਾਣਗੇ ਪੱਖੇ ਨਾਲ, ਬਾਕੀ ਸਵੇਰੇ ਆਪਾਂ ਪਾ ਦਾਂਗੇ। ਤੇ ਬੈਕ ਕੈਮਰਾ ਕਰਕੇ ਇੱਥੇ ਆ ਇੱਦਾਂ ਮੰਜੇ 'ਤੇ ਪਾ ਦਿੰਦੇ ਹਾਂ ਫਿਰ ਆਪਾਂ ਕੱਪੜੇ। ਹੁਣ ਇੱਥੇ ਕਮਰੇ 'ਚ ਰੱਖਤਾ ਮੈਂ ਮੰਜਾ, ਹਵਾ 'ਚ ਪੱਖਾ ਚੱਲਦਾ ਤੇ ਸੁੱਕੀ ਜਾਊਗਾ। ਤੇ ਕੁਛ ਉਹ ਮੰਜੇ 'ਤੇ ਪਏ ਨੇ, ਹਵਾ ਆ ਰਹੀ ਹੈ, ਪਰਦਾ ਹਿੱਲ ਰਿਹਾ। ਤੇ ਇਹ ਪਈ ਆਪਣੀ ਸਬਜ਼ੀ ਚੀਰੀ, ਘਈਏ ਦੀ ਸਬਜ਼ੀ ਬਣਾਉਂਦੇ ਹਾਂ ਅੱਜ ਆਪਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਨਵੇਂ ਤਰੀਕੇ ਨਾਲ ਬਣਾਉਂਦੇ ਹਾਂ, ਪਹਿਲੀ ਵਾਰ ਬਣਾਉਣੀ ਆ, ਦੇਖਦੇ ਹਾਂ ਕਿਹੋ ਜਿਹੀ ਬਣੂਗੀ। ਸੈਪਰੀ ਦੇ ਪਾਪੇ ਨੇ ਕਿਹਾ, ਮੈਂ ਤਾਂ ਡਰਦੀ ਬਣਾਉਂਦੀ ਨਹੀਂ ਹੁੰਦੀ ਤੀ ਵੀ ਖਾਣਗੇ ਪਤਾ ਨਹੀਂ ਨਹੀਂ, ਪਰ ਉਹ ਕਹਿੰਦੇ ਅੱਜ ਔਕਣੇ ਬਣਾ, ਤੇ ਬਣਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਲੌਗ ਨਾਲ ਬਣੇ ਰਹੋ। ਤੇ ਮੈਂ ਦੁੱਧ ਪਾਇਆ ਮਾ ਇੱਥੋਂ ਪੜਦੇ ਜਿਸ ਕਰਨੇ ਲਾ ਤੇ, ਤੇ ਆਹ ਸੁੱਕਣੇ ਪਾਤੇ, ਹਾਲੇ ਮਸ਼ੀਨ 'ਚ ਪਏ ਨੇ, ਇਹ ਵੀ ਕੱਢ ਕੇ ਸੁੱਕਣੇ ਪਾਉਣੇ ਆ। ਦੇਖੋ ਹੁਣ ਹਵਾ ਵਧੀਆ ਚੱਲਦੀ, ਹੁਣ ਮੌਸਮ ਵਧੀਆ ਹੋ ਗਿਆ, ਪਹਿਲਾਂ ਮੀਂਹ ਆ ਗਿਆ ਸੀ। ਲਓ ਜੀ, ਮੌਸਮ ਦੇਖੋ ਆਪਣੇ ਵੱਲ ਇੱਦਾਂ ਦਾ, ਤੇ ਬਸ ਹਵਾ ਲੱਗ ਜੂਗੀ, ਪਰਦੇ ਚੱਕ ਦੂੰਗੀ। ਹੁਣ ਦੇਖ ਧੁੱਪਾਂ ਨਿਕਲੀ, ਜਾਂ ਮੈਂ ਚੱਕ ਕੇ ਨਾ ਅੰਦਰ ਪਾਤੇ ਸਾਰੇ ਕੱਪੜੇ, ਹੁਣ ਧੁੱਪਾਂ ਨਿਕਲੀ। ਬਸ ਹੁਣ ਸੁੱਕ ਸੁੱਕ ਜਾਣਗੇ, ਹੁਣ ਨਹੀਂ ਬਾਹਰ ਕੱਢਦੀ ਹੈਗੀ, ਪੈ ਰਹਿਣਗੇ ਅੰਦਰੇ ਤੇ ਇਹ ਸੁੱਕੀ ਜਾਣਗੇ। ਬਸ ਜੀ ਚਲੋ ਸਬਜ਼ੀ ਬਣਾਉਂਦੇ ਆਪਾਂ। ਲਓ ਜੀ, ਤੇਲ ਆਪਾਂ ਨੇ ਪਾਤਾ ਤੇ ਹੁਣ ਪਾਵਾਂਗੇ ਖੜਵੇ ਮਸਾਲੇ, ਤੇਜ਼ ਪੱਤਾ, ਕਾਲੀ ਮਿਰਚ, ਇੱਕ ਲਾਲ ਮਿਰਚ, ਜੀਰਾ, ਤਿੰਨੋਂ ਚਾਰੋਂ ਚੀਜ਼ਾਂ ਪਾ ਦਾਂਗੇ ਇਕੱਠੀਆਂ। ਇਹਨਾਂ ਨੂੰ ਗਰਮ ਸੇਕ ਲਵਾ ਕੇ ਨਾ ਫਿਰ ਪਾਵਾਂਗੇ ਆਪਾਂ ਲਸਣ। ਹੁਣ ਭੁੰਨ ਲੈਂਦੇ ਹਾਂ ਇਹਨਾਂ ਨੂੰ। ਮੈਂ ਨਾ ਕਦੇ ਨਹੀਂ ਬਣਾਈ ਹੈਗੀ, ਪਹਿਲੀ ਵਾਰ ਬਣਾਉਣ ਲੱਗੀ ਆ ਉਹ ਦੁੱਧ ਵਾਲਾ ਘਈਆ। ਤੇ ਮੈਂ ਪਹਿਲਾਂ ਡਰਦੀ ਤਾਂ ਨਹੀਂ ਬਣਾਉਂਦੀ ਹੁੰਦੀ ਸੀ, ਮੈਂ ਕਿਹਾ ਪਤਾ ਨਹੀਂ ਖਾਣਗੇ ਪਤਾ ਨਹੀਂ ਨਹੀਂ। ਅੱਜ ਸਹਿਜਪ੍ਰੀਤ ਦੇ ਪਾਪੇ ਨੇ, ਉਹ ਵੀਡੀਓ ਦੇਖਦਾ ਰਹਿੰਦਾ, ਫੇਸਬੁੱਕ ਜ਼ਿਆਦਾ ਦੇਖਦਾ ਹੈ ਨਾ, ਤੇ ਉੱਥੇ ਦੇਖਦਾ ਰਹਿੰਦਾ, ਜਿਵੇਂ ਉਹ ਪਿੱਛੇ ਉਹਨਾਂ ਨੇ ਕਰੇਲਿਆਂ ਦੇ ਵਿੱਚ ਪਵਾ ਕੇ ਦੁੱਧ ਪਵਾ ਵਾਲੇ ਕਰੇਲੇ ਬਣਾ ਕੇ ਖਾਧੇ ਸੀਗੇ। ਹੁਣ ਕਹਿੰਦੇ ਕਹਿੰਦੇ ਘਈਏ ਦੇ ਵਿੱਚ ਪਾ ਕੇ ਦੇਖ ਵੀ ਬਣਾ ਕੇ ਦੇਖ ਕਿਹੋ ਜਿਹਾ ਬਣਦਾ। ਤਾਂ ਕਰਕੇ ਉਹਨਾਂ ਦੇ ਕਹੇ ਤੇ ਅੱਜ ਪਹਿਲੀ ਵਾਰ ਬਣਾ ਰਹੇ ਹਾਂ ਦੁੱਧ ਵਾਲਾ ਘਈਆ, ਦੇਖਦੇ ਆ ਕਿਹੋ ਜਿਹਾ ਬਣਦਾ, ਪਹਿਲੀ ਵਾਰ ਟਰਾਈ ਕਰ ਰਹੇ ਹਾਂ। ਆਪਦੀਆਂ ਆਪਣੀਆਂ ਭੈਣਾਂ ਤਾਂ ਬਣਾਉਂਦੀਆਂ ਨੇ ਹਨਾ, ਸਹਾਰਨ ਫੈਮਿਲੀ ਵਾਲੀਆਂ, ਤੇ ਆਪਾਂ ਨਹੀਂ ਨਹੀਂ ਪਰ ਕਦੇ ਬਣਾਏ ਹੈਗੇ। ਚਲੋ ਅੱਜ ਬਣਾ ਕੇ ਦੇਖਦੇ ਹਾਂ, ਟਰਾਈ ਕਰਦੇ ਹਾਂ, ਜੇ ਤਾਂ ਵਧੀਆ ਲੱਗੇ ਹੈ ਨਾ ਇੱਦਾਂ ਦੁੱਧ ਪਾ ਕੇ ਘਈਆ, ਫਿਰ ਆਪਾਂ ਬਣਾ ਲਿਆ ਕਰਾਂਗੇ। ਲਓ ਜੀ, ਲਸਣ ਆਪਣਾ ਬਰਾਊਨ ਹੋ ਗਿਆ, ਹੁਣ ਪਾਵਾਂਗੇ ਪਿਆਜ਼। ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਹੁਣ ਪਾ ਦਾਂਗੇ ਹਰੀਆਂ ਮਿਰਚਾਂ, ਹਲਦੀ ਪਾਵਾਂਗੇ, ਢਾਈ ਕੁ ਚਮਚੇ ਪਾ ਦਾਂਗੇ, ਦੋ ਚਮਚੇ ਭਰ ਕੇ ਆਪਾਂ ਪਾਵਾਂਗੇ ਨੂਣ ਦੇ। ਪਾਣੀ ਨਹੀਂ ਪਾਉਂਦੇ ਹੈਗੇ ਮਸਾਲੇ 'ਚ, ਬਸ ਇੱਦਾਂ ਹੀ ਘਈਆ ਪਾ ਦਾਂਗੇ ਹੁਣ।
ਪਾਣੀ ਨਹੀਂ, ਆਪਾਂ ਘਈਏ ਪਾਣੀ ਨਹੀਂ ਪਾਉਂਦੇ, ਇਹਨੂੰ ਭਾਫ ਨਾਲੇ ਪਕਾਵਾਂਗੇ। ਨਰਮੇ ਆ ਘਈਆ, ਬਸ ਢੱਕ ਦਾਂਗੇ ਇਹਨੂੰ। ਇੱਕ ਵਾਰ ਹਿਲਾ ਕੇ ਸਾਰਾ ਮਸਾਲਾ, ਗੈਸ ਕਰ ਦਾਂਗੇ ਆਪਾਂ ਸਿਮ ਤੇ, ਬਣੀ ਜਾਊਗਾ। ਇੱਕ ਦੋ ਵਾਰੀ ਵਿੱਚ ਚੈੱਕ ਕਰ ਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਹੋ ਜਿਹਾ ਬਣਦਾ। ਟਰਾਈ ਕਰਨ ਲੱਗੇ ਹਾਂ ਦੁੱਧ ਵਾਲਾ ਘਈਆ। ਬਹੁਤ ਸੁਣਿਆ ਵੀ ਬਣਾਉਂਦੇ ਆ ਹਨਾ, ਮੈਂ ਤਾਂ ਪਹਿਲੀ ਵਾਰ ਬਣਾਉਣ ਲੱਗੀ। ਟੇਸਟ ਦੇਖਾਂਗੇ ਕਿਹੋ ਜਿਹਾ ਆਉਂਦਾ। ਬਾਬਾ ਜੀ ਲੱਗ ਚੁੱਕੇ ਆ ਗੁਰਦੁਆਰਾ ਸਾਹਿਬ ਤੇ ਆਪਾਂ ਬਸ ਹੁਣ ਇਹਨੂੰ ਢੱਕ ਦਾਂਗੇ, ਪਾਣੀ ਨਹੀਂ ਪਾਉਂਦੇ। ਇਹਨੇ ਨਾ ਭਾਫ ਨਾਲ ਪਾਣੀ ਆਪਣੇ ਆਪ ਛੱਡ ਦੇਣਾ ਘਈਏ ਨੇ। ਢੱਕ ਦਿੰਦੇ ਹਾਂ। ਲਓ ਜੀ, ਸਬਜ਼ੀ ਆਪਣੀ ਇਹ ਬਣ ਚੁੱਕੀ ਆ ਤੇ ਹੁਣ ਪਾਵਾਂਗੇ ਆਖਰ ਦੇ ਵਿੱਚ ਦੁੱਧ ਆਪਾਂ। ਇੱਕ ਦੋ ਵਾਰੀ ਮੈਂ ਵਿੱਚ ਹਿਲਾਤੀ ਸੀਗੀ ਤੇ ਇੱਕ ਗਲਾਸ ਦੁੱਧ ਦਾ ਪਾਵਾਂਗੇ, ਫੁੱਲ ਕਰੀਮ ਦੁੱਧ ਆ ਤਾਜ਼ਾ। ਇਹ ਪਾ ਕੇ ਹੁਣ ਰਝਾਵਾਂਗੇ। ਗਰਮ ਸੀ ਨਾ ਦੁੱਧ, ਲੱਗ ਗਈ ਰਿੱਝਣ ਨਾਲ ਦੀ ਨਾਲ। ਲਓ ਜੀ, ਸਮਾਨ ਕੱਪੜੇ ਫੇਰ ਚਕਾਤੇ ਨੇ। ਮੀਂਹ ਦੇਖੋ ਕਿੰਨਾ ਤੇਜ਼ ਆ ਗਿਆ ਆਪਣੇ, ਮੀਂਹ ਬਹੁਤ ਤੇਜ਼ ਤੇਜ਼ ਹੈ।
ਬੱਕਰੀ ਬੱਕਰੀ
ਬੱਕਰੀ ਬਾਹਰ ਖੜੀ ਹੈ। ਓਹੋ, ਹੁਣ ਬੱਕਰੀ ਬੰਨਣ ਜਾਣਾ ਪੈਣਾ। ਚੱਲ ਨਹਾ ਲੈਣ ਦੇ ਨਹੀਂ ਉਹਨੂੰ। ਉਹ ਭਿੱਜ ਗਏ, ਅਚਾਨਕ ਜੀ ਆ ਗਿਆ ਇੱਕ ਲੱਖ ਬਹੁਤ ਤੇਜ਼ ਆ।
ਟਾਕੀ ਲਾ ਲਾ ਟਾਕੀ।
ਤੂੰ ਕਿੱਥੇ ਚੱਲਿਆ? ਤੂੰ ਕਿੱਥੇ?
ਬੱਕਰੀ।
ਬੱਕਰੀ ਬੰਨਣ? ਚੱਲ ਬੰਨੇ ਭੱਜ। ਮੈਂ ਭਾਂਡੇ ਪਏ ਰਹਿ ਗਏ ਉੱਥੇ, ਦੁੱਧ ਵਾਲੇ ਸੀਗੇ, ਪਤੀਲੇ ਵੀ ਰਹਿ ਗਏ ਚੱਕਣ ਤੋਂ। ਮੈਂ ਸਬਜ਼ੀ ਬਣਾਉਂਦੀ ਸੀਗੀ ਅੰਦਰ ਤੇ ਬਾਹਰ ਜਸਕਰਨ ਕਹਿੰਦਾ ਮੀਂਹ ਆ ਗਿਆ, ਗੁਰਦੁਆਰਾ ਸਾਹਿਬ ਤੋਂ ਆਇਆ ਸੀਗਾ। ਮੇਜ਼ ਵੀ ਰਹਿ ਗਿਆ ਚੱਕਣ ਤੋਂ, ਧੋਤਾ ਹੋਇਆ ਸੀਗਾ। ਚਲੋ ਇਹ ਚੱਕ ਲੈਂਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਗਈ, ਦੁੱਧ ਵਾਲਾ ਘਈਆ। ਤੇ ਹੁਣ ਬਾਕੀ ਖਾ ਕੇ ਦੱਸਣਗੇ ਕਿਹੋ ਜਿਹਾ ਬਣਿਆ। ਇਹਦੇ ਵਿੱਚ ਮੇਥੀ ਰਹਿੰਦੀ ਹੈ ਪਾਉਣ ਤੋਂ, ਕਸਤੂਰੀ ਮੇਥੀ ਪਾ ਦਾਂਗੇ।
ਥੋੜੀ ਜੀ।
ਆ ਗਈ ਮਨਾਂ ਲੱਗੀ ਆ।
ਇਹ ਦੁੱਧ ਵਾਲਾ ਘਈਆ ਬਣਿਆ ਹੈ ਬੱਕਰੀ। ਬਸ ਹੁਣ ਮੈਂ ਲਾਉਂਦੀ ਹਾਂ ਰੋਟੀ। ਲਓ ਜੀ, ਸਬਜ਼ੀ ਆਪਣੀ ਬਹੁਤ ਵਧੀਆ ਬਣੀ ਸੀਗੀ ਤੇ ਸਾਰਿਆਂ ਨੇ ਖਾ ਲਈ ਤੇ ਵਧੀਆ ਲੱਗੀ ਖਾਣ ਨੂੰ। ਜਿੱਦਾਂ ਨਾ ਪਨੀਰ ਦੀ ਸਬਜ਼ੀ ਦਾ ਟੇਸਟ ਆਉਂਦਾ, ਇੱਦਾਂ ਹੀ ਘਈਏ ਦਾ ਟੇਸਟ ਆ ਰਿਹਾ ਸੀਗਾ, ਸਵਾਦ ਸੀਗੀ। ਅਤੇ ਪਹਿਲਾਂ ਮੈਂ ਬਣਾਉਂਦੀ ਨਹੀਂ ਹੁੰਦੀ ਸੀਗੀ, ਸਾਹਿਬਪ੍ਰੀਤ ਦੇ ਪਾਪੇ ਕਰਕੇ ਮੈਨੂੰ ਇੱਦਾਂ ਹੁੰਦਾ ਸੀ ਵੀ ਪਤਾ ਨਹੀਂ ਖਾਊਗਾ, ਪਤਾ ਨਹੀਂ ਨਹੀਂ, ਪਰ ਉਹਨਾਂ ਦੇ ਕਹੇ 'ਤੇ ਹੀ ਅੱਜ ਬਣਾਈ ਆ ਅਤੇ ਪਹਿਲੀ ਵਾਰ ਬਣਾਈ ਸੀਗੀ, ਵਧੀਆ ਲੱਗੀ। ਅਤੇ ਚਲੋ ਜੀ, ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।